ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਜਿਹੜੇ ਆਹ ਨਾ ਧਾਗੇ ਆਪਾਂ ਵੱਢਦੇ ਆ ਰੇਹ ਯੂਰੀਏ ਦੇ ਥੈਲਿਆਂ ਦੇ, ਇਹਨਾਂ ਨੂੰ ਨਾ ਇਕੱਠੇ ਕਰਕੇ ਕਿਤੇ ਪਾਸੇ ਸਿੱਟਣਾ ਚਾਹੀਦਾ। ਕਿਉਂ? ਇਹਦੇ ਦੋ ਕਾਰਨ ਆ। ਇੱਕ ਤਾਂ ਨਾ ਜਿਹੜੇ ਫੋਰ ਬਾਈ ਫੋਰ ਟਰੈਕਟਰ ਇਹਨਾਂ ਦੇ ਮੁਰਲੇ ਜੇ ਹਿੱਸੇ ਚੜ੍ਹ ਗਏ ਤਾਂ ਦਸ ਪੰਦਰਾਂ ਹਜ਼ਾਰ ਦਾ ਕੰਮ ਪੱਕਾ ਛਿੜ ਜਾਂਦਾ, ਠੀਕ ਆ। ਨੰਬਰ ਦੂਜਾ, ਇਹ ਜਿਹੜੇ ਪੰਛੀ ਆ ਆਪਣੇ, ਇਹਨਾਂ ਦੇ ਪੈਰਾਂ 'ਚ ਫਸਦੇ ਬਹੁਤ। ਇਸ ਲਈ ਨਾ ਇਹਨਾਂ ਨੂੰ ਚੱਕ ਕੇ ਇੱਕ ਜਗ੍ਹਾ ਇਕੱਠੇ ਕਰਕੇ ਕਿਤੇ ਜਲਾ ਦਿਓ ਜਾਂ ਦੱਬ ਦਿਓ। ਧੰਨਵਾਦ ਜੀ। ਮੋਦੀ is back. ਮੈਂ ਕੀ ਕਿਹਾ ਤੁਹਾਨੂੰ, ਮੋਦੀ is back? ਇਹਦੇ ਪਿੱਛੇ ਵੀ ਇੱਕ ਕਾਰਨ ਆ। ਕਾਰਨ ਇਹ ਆ ਵੀ ਜਿਹੜੇ ਆਪਣੇ ਤਿੰਨ ਖੇਤੀ ਕਾਨੂੰਨ ਆਪਾਂ ਨੇ ਅੱਧ ਵਿਚਾਲੇ ਜੇ ਵਾਲੇ ਵਾਪਸ ਕਰਾਏ ਤੇ ਯੂਨੀਅਨ ਵਾਲਿਆਂ ਨੇ ਉੱਥੇ ਚੰਨ- ਦਿੱਲੀ, ਯਾਨੀ ਕਿ ਸਿਰੇ ਪੂਰੇ ਨਹੀਂ ਥੇ ਹੋਏ ਉਹ, ਉਹਨੂੰ ਨਾ ਨਵੇਂ ਰੂਪ ਵਿੱਚ ਲਾਗੂ ਕਰਨ ਲਈ ਮੋਦੀ ਅੰਕਲ ਨੇ ਡਰਾਫਟ ਭੇਜਿਆ ਸਾਰੀਆਂ ਸਟੇਟਾਂ ਨੂੰ, ਠੀਕ ਆ, ਵੀ ਇਹਦੇ ਤੇ ਆਪਣੀ ਰਾਏ ਦਿਓ। ਰਾਏ ਕੀ ਆ? ਉਹਦੇ ਵਿੱਚ ਜਿਹੜੀ ਉਪਜ ਆ ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਜਿੱਥੇ ਤੱਕ ਮੈਂ ਪੜ੍ਹਿਆ। ਉਹਦੇ ਵਿੱਚ ਗੱਲ ਇਹ ਆ ਮਾਰਕੀਟਿੰਗ ਦੀ ਕਿ ਮਾਰਕੀਟਿੰਗ ਕਿੱਦਾਂ ਕਰਨੀ ਆ। ਹੁਣ ਤੁਸੀਂ ਮਾਰਕੀਟਿੰਗ ਦੇ ਹਿਸਾਬ ਤੇ ਸੁ- ਸੁਣ ਕੇ ਲਾ ਲਓ ਹਿਸਾਬ ਵੀ ਅਡਾਨੀ ਅੰਬਾਨੀ ਮਾਰਕੀਟਿੰਗ ਕੌਣ ਕਰੂਗਾ? ਅੰਬਾਨੀ ਅਡਾਨੀ, ਠੀਕ ਆ। ਇਹਦੇ ਵਿਰੁੱਧ ਆਪਾਂ ਨੂੰ ਲਾਮਬੰਦ ਹੋਣਾ ਪੈਣਾ, ਕਦੇ ਹੋ ਜਾਈਏ ਦੋ ਮਹੀਨੇ ਨੂੰ, ਤਿੰਨ ਮਹੀਨੇ ਨੂੰ। ਯੂਨੀਅਨਾਂ ਕੋਲ ਤਾਂ ਸ਼ਾਇਦ ਪਹਿਲਾਂ ਗੱਲ ਪਹੁੰਚ ਗਈ ਹੋਊਗੀ, ਪਰ ਇਹ ਹੁਣ ਕਈ ਦਿਨ ਦਾ ਘੁੰਮ ਰਹੀ ਆ ਗੱਲ। ਸ਼ੋਰ ਆ ਇਹ ਵੀ ਸਟੇਟਾਂ ਨੂੰ ਚਿੱਠੀ ਆ ਚੁੱਕੀ ਆ, ਠੀਕ ਆ। ਉਹਦਾ ਮਤਲਬ ਕਹਿ ਸਕਦੇ ਆਪਾਂ ਬਦਲਵਾਂ ਰੂਪ ਆ। ਜਿਹੜੇ ਪਹਿਲਾਂ ਤਿੰਨ ਕਾਨੂੰਨ ਆਪਾਂ ਨੇ ਬਚਾ- ਵਾਪਸ ਕਰਾਏ ਆ, ਉਹ ਵੀ ਹਜੇ ਮਤਲਬ ਪੂਰੀ ਤਰ੍ਹਾਂ ਉਹ ਨਹੀਂ ਹੈਗੇ, ਕਿਉਂਕਿ ਕੁਛ ਮੰਗਾਂ ਜਿਹੜੀਆਂ ਹੁਣ ਦੁਬਾਰੇ ਧਰਨਾ ਲੱਗਿਆ ਵਾ ਉੱਥੇ ਖਨੌਰੀ ਯਾਰ ਉੱਥੇ ਆਪਣੇ ਚ- ਸ਼ੰਭੂ ਬਾਰਡਰ ਪਰ, ਉਹੀ ਇਹਨਾਂ ਦਾ ਹਿੱਸਾ ਇਹ, ਠੀਕ ਆ। ਤਕੜੇ ਹੋ ਜਾਓ। ਯੂਨੀਅਨ ਵਾਲਿਆਂ ਵੀ ਆਪਣੀਆਂ ਸਲਾਹਾਂ ਮਸ਼ਵਰੇ ਕਰ ਰਹੇ ਆ। ਉਹ ਸ਼ਾਇਦ ਉਸ ਉਹ ਇਹੋ ਜਿਹਾ ਤਾਂ ਨਹੀਂ ਧਰਨਾ ਲੱਗੂਗਾ, ਪਰ ਉਸ ਤੋਂ ਘੱਟ ਵੀ ਨਹੀਂ ਲੱਗਣਾ, ਠੀਕ ਆ, ਕਿਉਂਕਿ ਹੁਣ ਇਹ ਨਸਲਾਂ ਦੀ ਲੜਾਈ ਫੇਰ ਆ ਗਈ, ਅਸਲਾਂ ਨਸਲਾਂ ਦੀ, ਠੀਕ ਆ। ਕੁਝ ਬੰਦੇ ਹੈਗੇ ਆ ਮਤਲਬ ਅਹ ਤੇ ਨੰਬਰ ਦੂਜਾ ਗੱਲ ਇਹ ਆ ਵੀ ਜਿਹੜੇ ਬੰਦੇ ਦੂਜਿਆਂ ਨੂੰ ਮਖੌਲ ਕਰਦੇ ਕਿਸਾਨਾਂ ਨੂੰ ਨਾ, ਆਪਣਾ ਹੋਰ ਭਾਈਚਾਰਾ ਵੀ ਐਦਾਂ ਤੁਹਾਨੂੰ ਐਂ ਕਰ ਦੇਣਾ ਮੋਦੀ ਨੇ, ਵਾਰੀ ਤੁਹਾਡੀ ਪਹਿਲਾਂ ਆਉਣੀ ਆ। ਕਿਉਂ? ਉਹ ਤੁਹਾਨੂੰ ਪਤਾ ਮਾਰਕੀਟਿੰਗ ਦਾ ਮਤਲਬ ਕੀ ਆ, ਠੀਕ ਹੈ। ਜਿਹੜੀ ਚੀਜ਼ ਹੁਣ ਸਾਨੂੰ ਪੱਚੀ ਰੁਪਏ 'ਚ ਉਪਲਬਧ ਹੁੰਦੀ ਹੈ ਨਾ, ਉਹ ਸਾਨੂੰ ਸੌ ਰੁਪਏ 'ਚ ਹੋਣੀ ਆ। ਇਸ ਲਈ ਕਿਸਾਨਾਂ ਨੂੰ ਮਖੌਲ ਕਰਨ ਦੇ ਬਜਾਏ ਉਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੋ, ਠੀਕ ਹੈ। ਕੁਛ ਕਿਸਾਨ ਵੀ ਹੈਗੇ ਆ, ਬਹੁਤ ਆ, ਜਿਹੜੇ ਕਹਿੰਦੇ ਆ ਵੀ ਵਧੀਆ ਅਕਵਾਇਰ ਹੋ ਜਾਵੇ ਜ਼ਮੀਨ, ਇਹ ਹੋ ਜਾਵੇ, ਠੀਕ ਆ। ਪਰ ਜਦ ਤੱਕ ਆਪਾਂ ਇਕੱਠੇ ਆ ਤਾਂ ਮੋਦੀ ਦਾ ਮਤਲਬ ਇਹ ਨਹੀਂ ਵੀ ਆਪਣੇ ਕੁਛ ਲਾਗੂ ਕਰ ਦੇਵੇ।
ਇਹ ਤੁਹਾਨੂੰ ਜਾਣਕਾਰੀ ਦੇਣੀ ਸੀਗੀ, ਇਹ ਹੁਣ ਡਰਾਫਟ ਭੇਜਿਆ ਉਹਨਾਂ ਨੇ। ਬਾਕੀ ਧੰਨਵਾਦ ਜੀ ਸਾਰਿਆਂ ਦਾ ਇੰਨਾ ਪਿਆਰ ਬਖਸ਼ਣ ਲਈ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।